ਕਿਉਂਕਿ ਇਹ ਅੰਦੋਲਨ ਹੈ ਜਿਹੜਾ ਸ਼ਾਂਤਮਈ ਰਹਿਣਾ ਬੜਾ ਜ਼ਰੂਰੀ ਹੈ। ਕਿਸੇ ਵੀ ਜਿੱਤ ਨੂੰ ਪ੍ਰਾਪਤ ਕਰਨਾ ਹੈ ਤਾਂ ਉਹਦੇ ਲਈ ਉਹ ਇੱਕ ਆੜ ਭਾਲਦੇ ਹੁੰਦੇ ਆ ਕਿ ਕੋਈ ਅਸੀਂ ਗਲਤੀ ਕਰੀਏ ਤੇ ਉਹ ਉਹਦੀ ਆੜ ਦੇ ਵਿੱਚ ਸਾਨੂੰ ਖਾਲਿਸਤਾਨੀ ਜਾਂ ਵੱਖਵਾਦੀ ਕਹਿ ਕੇ ਇਹਨੂੰ ਜਿਹੜਾ ਹੈਗਾ ਤਿੱਤਰ ਬਿੱਤਰ ਕਰਨ। ਕਿਉਂਕਿ ਦੇਖੋ, ਡੈਮੋਕ੍ਰੇਸੀ ਸਾਡਾ ਦੇਸ਼ ਹੈ, ਜਮਹੂਰੀਅਤ ਪਸੰਦ ਹੈ, ਪਰ ਵੇਖੋ ਜਮਹੂਰੀਅਤ ਪਸੰਦ ਦੇਸ਼ ਦੇ ਵਿੱਚ ਕਿੱਦਾਂ ਡਿਕਟੇਟਰਸ਼ਿਪ ਕੀਤੀ ਜਾ ਰਹੀ ਹੈ। ਆਹ ਗੇਟ ਨੰਬਰ 2 'ਚ ਹੀ ਤੁਸੀਂ ਆਏ ਹੋਵੋਗੇ, ਕਿੱਦਾਂ ਡੰਡੇ ਮਾਰੇ ਗਏ ਹੈ। ਇਹ ਬੱਚਿਆਂ ਦਾ ਜਿਹੜਾ ਹੈਗਾ, ਇਹ ਇਹਨਾਂ ਦਾ ਸਰਕਾਰਾਂ ਦਾ ਹੱਕ ਥੋੜਾ ਬਣਦਾ ਕਿ ਫੁੱਲਾਂ ਵਰਗੇ ਬੱਚਿਆਂ ਮਾਪਿਆਂ ਨੇ ਪਾਲੇ ਆ ਤਾਂ ਇਹ ਡੰਡੇ ਮਾਰਦੇ ਆ ਉਹਨਾਂ ਦੇ। ਦੇਖੋ, ਕਿਸੇ ਵੀ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਕਿਤੇ ਡੈਮ ਬਣਦਾ ਤੇ ਉਹ ਸਟੇਟ ਨੂੰ ਦਿੱਤਾ ਜਾਂਦਾ, ਤੇ ਪੰਜਾਬ ਦੇ ਵਿੱਚ ਅਗਰ ਡੈਮ ਬਣਦਾ ਤੇ ਉਹ ਸੈਂਟਰ ਸਰਕਾਰ ਕੋਲੇ ਰਹਿੰਦਾ ਹੈ। ਤੇ ਇਹ ਗੱਲਾਂ ਕੁਝ ਹੈਗੀਆਂ ਨੇ ਜਿਹੜੀਆਂ ਸੰਦੇਹ ਖੜੇ ਕਰਦੀਆਂ ਕਿ ਸੈਂਟਰ ਸਰਕਾਰ ਆਫਟਰ ਆਲ ਚਾਹੁੰਦੀ ਕੀ ਹੈ ਪੰਜਾਬ ਤੋਂ, ਪੰਜਾਬ ਨੂੰ ਕਿਉਂ ਆਪਦਾ ਨਹੀਂ ਸਮਝਦੀ। ਕਿਉਂਕਿ ਦੇਖੋ, ਜਿਹੜੇ ਨੌਜਵਾਨ ਹੈ, ਇਹਨਾਂ ਦੀ ਜਿਹੜੀ ਥਾਂ ਹੈ ਉਹ ਕਲਾਸਰੂਮ 'ਚ ਹੈ, ਖੇਡ ਦੇ ਮੈਦਾਨ 'ਚ ਹੈ, ਤੇ ਜਾਂ ਆਪਦੇ ਘਰਾਂ 'ਚ ਅਗਲੇ ਕੰਮ ਕਰਨ, ਪਰ ਇਹ ਬੱਚਿਆਂ ਦੇ ਫਿਊਚਰ ਨਾਲ ਖਿਲਵਾੜ ਨਹੀਂਗਾ। ਅਸੀਂ ਬਾਈ ਜੀ ਵੈਸੇ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ ਤੇ ਨਾਲ ਪਿੰਡ ਆਪਣਾ ਗੋਲੂ ਕਾ ਮੋੜ ਹੈ ਜੀ।
ਕਿਵੇਂ ਜੀ ਅੱਜ ਫਿਰ ਇੱਥੇ?
ਇੱਥੇ ਬਸ ਬੱਚਿਆਂ ਦੀ ਸਪੋਰਟ ਲਈ ਆਏ ਆ ਵੀ ਜੋ ਸੈਂਟਰ ਸਰਕਾਰ ਸਾਡੇ ਬੱਚਿਆਂ ਨਾਲ ਧੱਕਾ ਕਰ ਰਹੀ ਹੈ ਤੇ ਉਹ ਸਾਡਾ ਧਰਮ ਬਣਦਾ ਹੈ ਕਿ ਅਸੀਂ ਉਸ ਦੇ ਵਿੱਚ ਉਹਨਾਂ ਦਾ ਸਾਥ ਦਈਏ, ਕਿਉਂਕਿ ਇਹ ਅੰਦੋਲਨ ਹੈ ਜਿਹੜਾ ਸ਼ਾਂਤਮਈ ਰਹਿਣਾ ਬੜਾ ਜ਼ਰੂਰੀ ਹੈ। ਕਿਸੇ ਵੀ ਜਿੱਤ ਨੂੰ ਪ੍ਰਾਪਤ ਕਰਨਾ ਹੈ ਤਾਂ ਉਹਦੇ ਲਈ ਉਹ ਇੱਕ ਆੜ ਭਾਲਦੇ ਹੁੰਦੇ ਆ ਕਿ ਕੋਈ ਅਸੀਂ ਗਲਤੀ ਕਰੀਏ ਤੇ ਉਹ ਉਹਦੀ ਆੜ ਦੇ ਵਿੱਚ ਸਾਨੂੰ ਖਾਲਿਸਤਾਨੀ ਜਾਂ ਵੱਖਵਾਦੀ ਕਹਿ ਕੇ ਇਹਨੂੰ ਜਿਹੜਾ ਹੈਗਾ ਤਿੱਤਰ ਬਿੱਤਰ ਕਰਨ। ਸੋ ਸਾਡੀ ਇਹ ਸਾਰੀ ਜਿਹੜੀ ਆਵਾਮ ਹੈ, ਚਾਹੇ ਪੰਜਾਬ ਦੇ ਬੱਚੇ, ਉਹਨਾਂ ਨੂੰ ਅਪੀਲ ਹੈ ਕਿ ਇੱਕ ਤਾਂ ਆਪਾਂ ਸ਼ਾਂਤਮਈ ਢੰਗ ਨਾਲ ਆਪਦੀ ਗੱਲ ਰੱਖਣੀ ਹੈ, ਪਰ ਇਹ ਸਰਕਾਰਾਂ ਦਾ ਵੀ ਹੱਕ ਬਣਦਾ ਹੈ, ਕਿਉਂਕਿ ਦੇਖੋ, ਡੈਮੋਕ੍ਰੇਸੀ ਸਾਡਾ ਦੇਸ਼ ਹੈ, ਜਮਹੂਰੀਅਤ ਪਸੰਦ ਹੈ, ਪਰ ਵੇਖੋ ਜਮਹੂਰੀਅਤ ਪਸੰਦ ਦੇਸ਼ ਦੇ ਵਿੱਚ ਕਿੱਦਾਂ ਡਿਕਟੇਟਰਸ਼ਿਪ ਕੀਤੀ ਜਾ ਰਹੀ ਹੈ। ਆਹ ਗੇਟ ਨੰਬਰ 2 'ਚ ਹੀ ਤੁਸੀਂ ਆਏ ਹੋਵੋਗੇ, ਕਿੱਦਾਂ ਡੰਡੇ ਮਾਰੇ ਗਏ ਹੈ। ਇਹ ਬੱਚਿਆਂ ਦਾ ਜਿਹੜਾ ਹੈਗਾ, ਇਹ ਇਹਨਾਂ ਦਾ ਸਰਕਾਰਾਂ ਦਾ ਹੱਕ ਥੋੜਾ ਬਣਦਾ ਕਿ ਫੁੱਲਾਂ ਵਰਗੇ ਬੱਚਿਆਂ ਮਾਪਿਆਂ ਨੇ ਪਾਲੇ ਆ ਤਾਂ ਇਹ ਡੰਡੇ ਮਾਰਦੇ ਆ ਉਹਨਾਂ ਦੇ। ਐਡਾਂ ਦਾ ਧੱਕਾ ਜਿਹੜਾ ਹੈਗਾ ਪੰਜਾਬ ਨਾ ਕਦੇ ਪੰਜਾਬ ਨੇ ਸਿਹਾ ਤੇ ਨਾ ਪੰਜਾਬ ਨੇ ਸਹਿਣਾ। ਤੇ ਜਿਹੜੀ ਹੈਗੀ ਅਕਲਮੰਦੀ ਦੀ ਗੱਲ, ਉਹ ਬਈ ਜੀ ਇਹ ਆ, ਪੰਜਾਬ ਦੇ ਲੋਕ ਪੜ੍ਹੇ ਲਿਖੇ ਹੈ, ਵਿਦੇਸ਼ਾਂ 'ਚ ਰਹਿੰਦੇ ਹੈ, ਸੰਪੰਨ ਇੱਥੋਂ ਦੇ ਲੋਕ ਹੈ, ਬਹੁਤ ਜਿਹੜੇ ਅਮੀਰ ਲੋਕ ਹੈ। ਪੰਜਾਬ ਦੇ ਲੋਕ ਇਹ ਬਿਲਕੁਲ ਭਲੀ ਭਾਂਤੀ ਗੱਲ ਸਮਝਦੇ ਹੈ ਕਿ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਉਹਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਸਾਡਾ ਪੰਜਾਬੀ ਹੋਣ ਦੇ ਨਾਤੇ ਇਹ ਧਰਮ ਬਣਦਾ। ਦੇਖੋ, ਕਿਸੇ ਵੀ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਕਿਤੇ ਡੈਮ ਬਣਦਾ ਤੇ ਉਹ ਸਟੇਟ ਨੂੰ ਦਿੱਤਾ ਜਾਂਦਾ, ਤੇ ਪੰਜਾਬ ਦੇ ਵਿੱਚ ਅਗਰ ਡੈਮ ਬਣਦਾ ਤੇ ਉਹ ਸੈਂਟਰ ਸਰਕਾਰ ਕੋਲੇ ਰਹਿੰਦਾ। ਤੇ ਜਿਹੜੀ ਗੱਲ ਅੱਗੇ ਆ ਗਈ ਆ ਪੰਜਾਬ ਯੂਨੀਵਰਸਿਟੀ ਦੀ, ਦੇਖੋ ਇਹਦੇ ਵਿੱਚ ਕਿੰਨੀ ਪਰਸੈਂਟੇਜ ਪਹਿਲਾਂ ਹੁੰਦੀ ਸੀ ਪੰਜਾਬੀਆਂ ਦੀ, ਤੇ ਅੱਜ ਸਾਨੂੰ ਜਿਹੜਾ ਹੈਗਾ ਉਹਦੇ ਵਿੱਚ ਵੀ ਅਸੀਂ ਮਨਫੀ ਹੁੰਦੇ ਜਾ ਰਹੇ ਹਾਂ। ਤੇ ਇਹ ਗੱਲਾਂ ਕੁਝ ਹੈਗੀਆਂ ਨੇ ਜਿਹੜੀਆਂ ਸੰਦੇਹ ਖੜੇ ਕਰਦੀਆਂ ਕਿ ਸੈਂਟਰ ਸਰਕਾਰ ਆਫਟਰ ਆਲ ਚਾਹੁੰਦੀ ਕੀ ਆ ਪੰਜਾਬ ਤੋਂ, ਪੰਜਾਬ ਨੂੰ ਕਿਉਂ ਆਪਦਾ ਨਹੀਂ ਸਮਝਦੀ, ਜਦ ਕਿ ਪੰਜਾਬੀਆਂ ਨੇ ਕੁਰਬਾਨੀਆਂ 95% ਆਪਾਂ ਨੂੰ ਦਿੱਤੀ। ਆਪਾਂ ਨੂੰ ਪਤਾ ਹੈ, ਇਹਦਾ ਜਿਹੜਾ ਸਬੂਤ ਹੈ ਮੈਂ ਨਹੀਂ ਕਹਿ ਰਿਹਾ, ਆਪਾਂ ਅੰਡੇਮਾਨ ਨਿਕੋਬਾਰ ਚਲੇ ਜਾਈਏ, ਕਿੰਨੀਆਂ ਫਾਂਸੀਆਂ ਹੋਈਆਂ ਪੰਜਾਬੀਆਂ ਨੂੰ, ਸਾਰੇ ਸਿੰਘ ਉੱਥੇ ਲੱਗੇ ਹੋਏ ਆ। ਤੇ ਦੇਖੋ ਇਹ ਬੜੀ ਜਿਹੜੀ ਮੰਨ ਲਓ ਸਾਨੂੰ ਤਾਂ, ਮੈਨੂੰ ਤਾਂ ਦੇਖੋ ਗੁੱਸੇ ਨਾਲ ਵੱਧ ਜਿਹੜਾ ਹੈਗਾ ਉਹ ਅਫਸੋਸ ਹੁੰਦਾ ਕਿ ਅਸੀਂ ਦੇਸ਼ ਦੇ ਨਾਲ ਖੜੇ ਹਾਂ, ਦੇਸ਼ ਦੇ ਲਈ ਹਰੇਕ ਤਰੀਕੇ ਦੀ ਕੁਰਬਾਨੀ ਅੱਜ ਵੀ ਜਿਹੜੀ ਹੈਗੀ ਹੈ। ਦੇਖੋ, ਸਾਡਾ ਜਿਹੜਾ ਨੌਜਵਾਨ ਹੈ, ਜਿਹਨੂੰ ਆਪਾਂ ਫੌਜ ਵਿੱਚ ਭਰਤੀ ਕਹਿੰਦੇ ਆ, ਜਿੱਥੇ ਵੀ ਕੋਈ ਵਿਪਤਾ ਪੈਂਦੀ ਪਹਿਲਾਂ ਪੰਜਾਬ ਨੂੰ ਖੜਾ ਕਰਦੇ ਆ, ਕਿ ਆਪਾਂ ਗਲਤ ਤਾਂ ਨਹੀਂ ਕਹਿ ਰਹੇ? ਤੇ ਉੱਥੇ ਝੰਡੇ 'ਚ ਲਿਪਟ ਕੇ ਆਉਂਦੀਆਂ ਸਾਡੀਆਂ ਲਾਸ਼ਾਂ ਤੇ ਅਖੀਰੀ ਸਾਨੂੰ ਮਿਲਦਾ ਕੀ ਹੈ? ਆਹ ਧਰਨੇ ਆ ਵੇਖੋ, ਕਿਸੇ ਵੀ ਬੱਚੇ ਦਾ ਕੋਈ ਨੁਕਸਾਨ ਹੋ ਜੇ, ਉਹਦੀ ਭਰਪਾਈ ਸਰਕਾਰ ਕਰ ਪਾਊਗੀ? ਬਿਲਕੁਲ ਲਾਠੀਆਂ ਇਹਨਾਂ ਕੋਲੇ ਨਹੀਂ ਚਾਹੀਦੀਆਂ ਸੀ। ਇਹਨਾਂ ਨੂੰ ਚਾਹੀਦਾ ਸੀ ਜਿਵੇਂ ਅਸੀਂ ਨਿਹੱਥੇ ਫਿਰਦੇ ਹਾਂ, ਇਹ ਉਵੇਂ ਖੜੀ ਹੁੰਦੀ ਪੁਲਿਸ। ਉਹ ਨਿਹੱਥੇ ਹੋ ਕੇ ਇਹਨਾਂ ਨੂੰ ਰੋਕਣਾ ਚਾਹੀਦਾ ਸੀ। ਇਹਨਾਂ ਦੇ ਜੈਕਟਾਂ ਪਾਈਆਂ ਬੁਲਟ ਪ੍ਰੂਫ, ਇਹਦਾ ਮਤਲਬ ਇਹ ਹੈ ਕਿ ਇਹਨਾਂ ਦਾ ਕੋਈ ਨੁਕਸਾਨ ਨਾ ਹੋ ਜੇ, ਸਾਡਾ ਨੁਕਸਾਨ ਕਰਨਾ ਚਾਹੁੰਦੇ ਹੈ। ਤੇ ਤੁਸੀਂ ਬਾਈ ਜੀ ਇਹ ਜਿਹੜਾ ਹੈਗਾ ਪ੍ਰਚਾਰ, ਇਹ ਸਭ ਤੱਕ ਪਹੁੰਚਣਾ ਅਤੀ ਜ਼ਰੂਰੀ ਹੈ ਕਿ ਪੰਜਾਬ ਦੀ ਜਿਹੜੀ ਮੰਗ ਹੈ ਨੌਜਵਾਨਾਂ ਦੀ, ਉਹ ਹੈ ਕੀ, ਉਹ ਇੰਨੀ ਕੀ ਆ। ਮੈਂ ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਦੱਸਣਾ ਚਾਹਣਾ, ਇਹ ਚਾਹੁੰਦੇ ਹੈ ਕਿ ਸੈਨੇਟ ਦਾ ਜਿਹੜਾ ਇਲੈਕਸ਼ਨ ਆ ਉਹ ਟਾਈਮਲੀ ਹੋਵੇ ਤੇ ਉਹ ਹੋਣਾ ਵੀ ਚਾਹੀਦਾ। ਇਹ ਕਿੱਡੀ ਖੂਬਸੂਰਤੀ ਹੈ ਡੈਮੋਕ੍ਰੇਸੀ ਦੀ ਕਿ ਇੱਥੇ ਵੀਸੀ ਦੇ ਨਾਲ ਇੱਕ ਸੈਨੇਟ ਵੀ ਦਿੱਤੀ ਜਾਂਦੀ ਹੈ। ਜੋ ਵੀ ਇਹਦਾ ਰੱਖ ਰਖਾਵ ਹੈ, ਕੋਈ ਵੀ ਫੈਸਲੇ ਹੈ, ਉਹ ਜਿਹੜੀ ਸਾਡੀ ਜਿਹੜੀ ਸੈਨੇਟ ਦੇ ਨਾਲ ਮਿਲ ਕੇ ਲਏ ਜਾਂਦੇ ਆ, ਤੇ ਉਹਦੇ 'ਚ ਇਤਰਾਜ਼ ਕੀ ਹੈ ਨਾ? ਤੇ ਮੈਂ ਤਾਂ ਇਸ ਗੱਲ ਤੋਂ ਬੜੇ ਅਚੰਭੇ 'ਚ ਹੈ ਕਿ ਇਦਾਂ ਦੇ ਜਿਹੜਾ ਰਵੱਈਆ ਹੈ ਉਹ ਕਿਉਂ ਕੀਤਾ ਜਾ ਰਿਹਾ। ਮੰਗਾਂ ਤੇ ਇਹਨਾਂ ਨੂੰ ਬਈ ਇੱਕ ਦਿਨ 'ਚ ਮੰਨ ਲੈਣੀਆਂ ਚਾਹੀਦੀਆਂ ਸੀ, ਕਿਉਂਕਿ ਦੇਖੋ ਜਿਹੜੇ ਨੌਜਵਾਨ ਹੈ, ਇਹਨਾਂ ਦੀ ਜਿਹੜੀ ਥਾਂ ਹੈ ਉਹ ਕਲਾਸਰੂਮ 'ਚ ਹੈ, ਖੇਡ ਦੇ ਮੈਦਾਨ 'ਚ ਹੈ, ਤੇ ਜਾਂ ਆਪਦੇ ਘਰਾਂ 'ਚ ਅਗਲੇ ਕੰਮ ਕਰਨ, ਪਰ ਇਹ ਬੱਚਿਆਂ ਦੇ ਫਿਊਚਰ ਨਾਲ ਖਿਲਵਾੜ ਨਹੀਂਗਾ। ਇਹ ਬਿਲਕੁਲ ਸ਼ਰੇਆਮ ਬੱਚਿਆਂ ਦੇ ਨਾਲ ਖਿਲਵਾੜ ਹੈ। ਇਹ ਕੋਈ ਮੈਂ ਸ਼ੋਅ ਆਫ ਕਰਨ ਲਈ ਨਹੀਂ ਕਹਿ ਰਿਹਾ, ਇਹ ਬਿਲਕੁਲ ਸੱਚਾਈ ਹੈ। ਮੈਂ ਤਾਂ ਕੋਈ ਲੀਡਰ ਵੀ ਨਹੀਂਗਾ, ਪਰ ਮੈਂ ਇਹ ਬਿਲਕੁਲ ਸੱਚ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਪੰਜਾਬੀ ਸਾਡੇ ਬੱਚੇ ਆ, ਇਹਨਾਂ ਨੂੰ ਬਰਬਾਦ ਕਰਨ ਦੀ, ਇਹਨਾਂ ਨੂੰ ਜਿਹੜਾ ਹੈਗਾ ਇੱਕ ਪਾਸੇ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਨੇ ਅੱਗੇ ਜਾ ਕੇ ਬਾਈ ਜੀ ਭਵਿੱਖ ਬਣਨਾ, ਭਵਿੱਖ ਇਹ ਤਾਂ ਹੀ ਬਣਨਗੇ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਦਾ ਕਲਾਸਰੂਮ 'ਚ ਭੇਜੀਏ।